ਦੇਮ ਪੁਲਸ ਵਾਲੇ ਸਾਡੇ ਘਰ ਆਏ ਆ ਮੈਂ ਰੋਟੀ ਬਣਾਉਣ ਲਈ ਆ ਤੇ ਅੰਦਰ ਲੰਘ ਆਏ ਆ ਮੈਂ ਆਖਿਆ ਆਂਦੇ ਮਾਦਾ ਕੀ ਕਰਨੀ ਮੈਂ ਮੈਂ ਰੋਟੀ ਬਣਾਉਣ ਲਈ ਆ ਤੇ ਮੁੰਡਾ ਬੈਠਦੇ ਪਿਆ ਲਮਾ ਨੂੰ ਠਾਇਆ ਆਣ ਕੇ ਤੇ ਉਹ ਆਂਦਾ ਗਾੜੀਆਂ ਮੁੰਡਾ ਰੋਣ ਲੱਪਿਆ ਵਾ ਉਹਦਾ ਕੇਸ ਨਿਕਲਿਆ ਕਿ ਨਥੀਕਾ ਦੀ ਭੁਗਤੀਆਂ ਪੁਲਿਸ ਵਾਲੇ ਘਰੇ ਆਏ ਆ ਤੇ ਅਸੀਂ ਕਿਹਾ ਕਿ ਜਮਾਨਤ ਲਈ ਹੋਈ ਆ ਇਸ ਕਰਕੇ ਤੇ ਸਾਰੇ ਡਾਕੂਮੈਂਟਸ ਵੀ ਉਹ ਤੇ ਦਿਖਾਏ ਆ ਮੈਡੀਕਲ ਵਾਲੇ ਉਹ ਵੀ ਲੈ ਗਏ ਉਹਨਾਂ ਨੇ ਉਹ ਵੀ ਗਾਇਬ ਕਰ ਦਿੱਤੇ ਆ ਅੰਤਾਪੀ ਨਹੀਂ ਅਹੀਂ ਇਹਨੂੰ ਜ਼ਬਰਦਸਤ ਖੜਨਾ ਹੀ ਖੜਨਾ ਹੁਣ ਅਹੀਂ ਇਹਨੂੰ ਛੱਡ ਕੇ ਨਹੀਂ ਜਾਣ ਦੇ ਹਰਦੇਵ ਸਿੰਘ ਪੁਲਿਸ ਵਾਲਾ ਤੇ ਤਿੰਨ ਜਾਣੇ ਅਹੀਂ ਹੁਣ ਮੈਨੂੰ ਨਾਂ ਨਹੀਂ ਹੁੰਦਾ ਪਤਾ ਉਹਨਾਂ ਦਾ ਡੰਗਾਂ ਹੀ ਮਾਰਿਆ ਡੰਗ ਪੈਰੋਂ ਨਾ ਖੜਕੇ ਨਾ ਮਾਰਿਆ ਵੀ ਆ ਆਦੇ ਸਾਹਮਣੇ ਮਾਰਿਆ ਨਹੀਂ ਆਪਣੇ ਉੱਥੇ ਖੜਕੇ ਮਾਰਿਆ ਉਹਨਾਂ ਦਫ਼ਤਰ ਚ ਮੁੰਡੇ ਸਾਨੂੰ ਦੱਸਿਆ ਵਾ ਤੇ ਬਾਅਦ ਵਿੱਚ ਉੱਥੇ ਲੈ ਗਏ ਉਹਨਾਂ ਨੇ ਗੱਲ ਕੋਈ ਨਹੀਂ ਕਰਾਈ ਫਿਰ ਉਹਨੂੰ ਘਰੇ ਲੈ ਕੇ ਆਏ ਉਹਦੇ ਨੱਕ ਤੇ ਵੀ ਰਗੜ ਲੱਗੀ ਹੋਈ ਸੀ ਸੱਟ ਲੱਗੀ ਹੋਈ ਸੀ ਉਹਨੇ ਇੰਨਾ ਰੋਂਦਾ ਹੈ ਕਿ ਮੈਨੂੰ ਇਹਨਾਂ ਨੇ ਮਾਰਿਆ ਹੋਇਆ ਕਿਉਂਕਿ ਮਾਰਨ ਦਾ ਉਹਨਾਂ ਦਾ ਤਾਂ ਮਤਲਬ ਹੀ ਹੈ ਕਿ ਅਗਰ ਉਹਦੇ ਤੇ ਕੋਈ ਮਤਲਬ ਨਸ਼ਾ ਫੜਿਆ ਗਿਆ ਜਾਂ ਕੋਈ ਗੱਲਬਾਤ ਹੋਈ ਹੈ ਵੀ ਉਹਦੇ ਵਿੱਚ ਮਾਰਨ ਦਾ ਕੋਈ ਮਤਲਬ ਨਹੀਂ ਹੁੰਦਾ ਵੀ ਨਹੀਂ ਅਹੀਂ ਇਹ ਕੰਮ ਨਹੀਂ ਕਰਨਾ ਸੀ ਆਪਣੀ ਜ਼ਿੰਮੇਵਾਰੀ ਤੇ ਖੜਨਾ ਮੈਂ ਤੇਰੀ ਜ਼ਿੰਮੇਵਾਰੀ ਪੱਕੀ ਜਾਂਦਾ ਆਂ ਤੇ ਸਾਡੀ ਜ਼ਿੰਮੇਵਾਰੀ ਪੱਕੀ ਆ ਗਈ ਹੁਣ ਉਹਨੂੰ ਪਤਾ ਨਹੀਂ ਉਹ ਨਾਲ ਜੇਲ੍ਹ ਚ ਕੀ ਕੀਤਾ ਤੇ ਉਹਨਾਂ ਮਾਰਿਆ ਉਹ ਦਿਨ ਫੋਨ ਆਇਆ ਉਹਦੇ ਡੈਡੀ ਨਾਲ ਆਪਣੇ ਨਾਲ ਗੱਲ ਕੀਤੀ ਉਹਨੇ ਕਿਹਾ ਡੈਡੀ ਮੈਨੂੰ ਪੁਲਿਸ ਵਾਲਿਆਂ ਬੜਾ ਮਾਰਿਆ ਮੇਰੀ ਰੱਤ ਨਹੀਂ ਕੰਮ ਕਰਦੀ ਤੇ ਅੱਜ ਸਵੇਰੇ ਪੁਲਿਸ ਵਾਲੇ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਸੀਰੀਅਸ ਹੈ ਤੇ ਹਸਪੀਟਲ ਆਓ ਮੰਮੀ ਡੈਡੀ ਆਏ ਰੋਟੀ ਲੈ ਕੇ ਤੇ ਆਂデア ਪੁਲਸ ਵਾਲੇ ਵੀ ਨਹੀਂ ਮੱਥੇ ਲੱਗੇ ਗਾਇਬ ਹੋ ਗਏ ਆ ਤੇ ਕਿਸੇ ਕੋ ਪੁੱਛਿਆ ਤਾਂ ਕਹਿੰਦੇ ਢੱਡਾ ਹੁੰਦਾ ਉੱਥੇ ਪਾਇਆ ਪਾਸ ਪੋਸਟਮਾਰਟਮ ਦੇ ਉੱਥੇ ਹੈਗਾ ਹਸਪੀਟਲ ਸਾਨੂੰ ਇਹ ਆ ਕਿ ਜੇਲ੍ਹ ਦੇ ਵਿੱਚ ਹੀਰਾ ਫੇਰੀ ਨਾ ਮਰਵਾ ਦਿੱਤਾ ਗਿਆ ਸਾਨੂੰ ਇਨਸਾਫ ਚਾਹੀਦਾ ਬਸ ਪੁੱਛ ਵਾਲੇ ਆਏ ਸਾਡੇ ਘਰ ਹਾਂਜੀ ਹਾਂ ਜਸਪੀਰ ਕੋ ਮੇਰਾ ਨਾਮ ਤੇ ਪੁਲਸ ਵਾਲੇ ਸਾਡੇ ਘਰ ਆਏ ਆ ਮੈਂ ਰੋਟੀ ਬਣਾਉਣ ਲਈ ਆ ਤੇ ਅੰਦਰ ਲੰਘ ਆਏ ਆ ਮੈਂ ਆਖਿਆ ਆਂਦੇ ਮਾਤਾ ਕੀ ਕਰਨੀ ਮੈਂ ਮਾਂ ਰੋਟੀ ਬਣਾਉਣ ਲਈ ਆ ਤੇ ਮੁੰਡਾ ਬੈਠਦੇ ਪਿਆ ਲਮਾਂ ਨੂੰ ਠਾਇਆ ਆਣ ਕੇ ਤੇ ਉਹ ਆਂਦਾ ਗਾੜੀਆਂ ਮੁੰਡਾ ਰੋਣ ਲੱਪਿਆ ਵਾ ਮੈਂ ਗਾੜੀ ਆਖਿਆ ਭਰਾ ਵੇਖ ਲੋ ਤੁਹਾਡੀ ਮਰਜ਼ੀ ਆ ਵੀ ਨਾ ਖੜੋ ਦੇ ਦਿਓ ਹੋਰ ਤੁਹਾਡੇ ਦਿਨ ਅੰਦਰ ਰੱਖਾ ਜਮਾਨਤ ਲਈ ਆ ਆਂਦਾ ਵੀ ਨਹੀਂ ਅਸੀਂ ਇਹਨੂੰ ਜ਼ਬਰਦਸਤੀ ਖੜਨਾ ਹੀ ਖੜਨਾ ਹੁਣ ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ ਹਰਦੇਵ ਸਿੰਘ ਪੁਲਿਸ ਵਾਲਾ ਹਰਦੇਵ ਸਿੰਘ ਪੁਲਿਸ ਵਾਲਾ ਤੇ ਤੇਨੇ ਜਾਣੇ ਅਸੀਂ ਹੁਣ ਮੈਨੂੰ ਨਾਂ ਨਹੀਂ ਹੁੰਦਾ ਪਤਾ ਉਹਨਾਂ ਦਾ ਜੰਗ ਪੈਰੋਂ ਨਾ ਖੜਕੇ ਨਾ ਮਾਰਿਆ ਵੀ ਆ ਤੁਹਾਡੇ ਸਾਹਮਣੇ ਮਾਰਿਆ ਨਹੀਂ ਆਪਣੇ ਉੱਥੇ ਖੜਕੇ ਮਾਰਿਆ ਉਹਨਾਂ ਦਫ਼ਤਰ ਚ ਮੁੰਡੇ ਸਾਨੂੰ ਦੱਸਿਆ ਵਾ ਉਹ ਹੁੰਦਾ ਆ ਕਿਹੜੀ ਪੁਲਿਸ ਲੈ ਕੇ ਗਈ ਪੁਲਿਸ ਜਿਹੜੇ ਇਧਰ ਜਿਹੜੀ ਆ ਜਿਹੜੇ ਖੜਦੇ ਆ ਇੰਨਾਂ ਦੇ ਪੀਓ ਛਤਾਪ ਵਾਲੇ ਸੀ ਪੀਓ ਛਤਾਪ ਵਾਲੇ ਸੀ ਤੁਹਾਡੇ ਮੁੰਡੇ ਦੀ ਕੀ ਹਾਲ ਸੀ ਇਹ ਮੁੰਡੇ ਤੇ ਲੱਤ ਤੋਂ ਨਹੀਂ ਥੁਰਿਆ ਜਾਂਦਾ ਹਜੇ ਲੱਤ ਟੁੱਟੀ ਸੀ ਲੱਤ ਟੁੱਟੀ ਸਾਲ ਹੋ ਗਿਆ ਸੀ ਕੇਸ ਦੇ ਵਿੱਚ ਲੈ ਕੇ ਗਏ ਕਿਹੜੀ ਲੜਾਈ ਹੋਈ ਸੀ ਤੇ ਪੀਓ ਸੀ ਲੜਾਈ ਹੋਈ ਉਹਦਾ ਕੇਸ ਲੱਤ ਟੁੱਟੀ ਸੀ ਤੇ ਉਹ ਮੰਜੇ ਤੇ ਹੀ ਗਿਆ ਹਾਜ਼ਰੀ ਸੀ ਬੁਗਤੀ ਗਈ ਅਸੀਂ ਆਖਿਆ ਨਾਮ ਮੈਂ ਕਿਹਾ ਭਰਾ ਨਾ ਖੜੋ ਲੱਤ ਟੁੱਟੀ ਨਾ ਖੜੋ ਅਜੇ ਤੁਰਦਾ ਨਹੀਂ ਗਾਓ ਆਂਦਾ ਬਿਨਾਈ ਅਹੀਂ ਇਹ ਕੰਮ ਨਹੀਂ ਕਰਨਾ ਸੀ ਆਪਣੀ ਜ਼ਿੰਮੇਵਾਰੀ ਤੇ ਖੜਨਾ ਮੈਂ ਤੁਹਾਡੀ ਜ਼ਿੰਮੇਵਾਰੀ ਪੱਕੀ ਜਾਂ ਆਂਦਾ ਸਾਡੀ ਜ਼ਿੰਮੇਵਾਰੀ ਪੱਕੀ ਆ ਹੁਣ ਉਹਨੂੰ ਪਤਾ ਨਹੀਂ ਉਹਨਾਂ ਜੇਲ੍ਹ ਚ ਕੀ ਕੀਤਾ ਤੇ ਉਹਨਾਂ ਮਾਰਿਆ ਉਹ ਦਿਨ ਫੋਨ ਆਇਆ ਉਹਦੇ ਡੈਡੀ ਨਾਲ ਆਪਣੇ ਨਾਲ ਗੱਲ ਕੀਤੀ ਉਹਨੇ ਕਿਹਾ ਡੈਡੀ ਮੈਨੂੰ ਪੁਲਿਸ ਵਾਲਿਆਂ ਬੜਾ ਮਾਰਿਆ ਮੇਰੀ ਰੱਤ ਨਹੀਂ ਕੰਮ ਕਰਦੀ ਤੇ ਅਸੀਂ ਮੁੜ ਕੇ ਪਰਸੋ ਜਾਉਂਦੇ ਫੜਿਆ ਕਿ ਦੋਹੀ ਮੁੰਡੇ ਤਾਂ ਦੇ ਆ ਫੜਿਆ ਕਿਦਾਂ ਗਿਆ ਫੜਿਆ ਤੇਰਾ ਸੀ ਤੇ ਹੁਣ ਜੇਲੇ ਸੀ ਉਹ ਆ ਜੇਲੇ ਸੀ ਜੇਲੇ ਜੇਲ੍ਹ ਕਰੋਮਾਂਡ ਤੇ ਲੈ ਕੇ ਆਏ ਸੀ ਕਿਦਾਂ ਕੀ ਬਾਤ ਇਹਨਾਂ ਨੂੰ ਨਹੀਂ ਪਤਾ ਜੇਲ੍ਹ ਜੇਲ੍ਹ ਮਾਲ ਲੈ ਕੇ ਆਏ ਆ ਕਿ ਉੱਥੇ ਮਾਰਿਆ ਉਹਨਾਂ ਨੇ ਕਿਹਾ ਮੈਨੂੰ ਮਾਰਿਆ ਪੁਲਿਸ ਵਾਲਿਆਂ ਮੇਰੀ ਲੱਤ ਨਹੀਂ ਕੰਮ ਕਰਦੀ ਤੁਹਾਨੂੰ ਵੀ ਲੈ ਕੇ ਉਹਦੀ ਮੌਤ ਹੋ ਗਈ ਹੈ ਮੌਤ ਹਨ ਪੁਲਿਸ ਵਾਲੇ ਜੇਲ੍ਹ ਚ ਫੋਨ ਆਇਆ ਸਵੇਰੇ ਉਹਦੇ ਡੈਡੀ ਨੂੰ ਫੋਨ ਆ ਹਾਂ ਪਤਾ ਜੇਲ੍ਹ ਚ ਹੀ ਹੋਈ ਆ ਜੇਲ੍ਹ ਚ ਹੋਈ ਆ ਉਹਨਾਂ ਫੋਨ ਜੇਲ੍ਹ ਚੋਂ ਕੀਤਾ ਪਿੱਛੇ ਤੁਹਾਡਾ ਮੁੰਡਾ ਆਜੋ ਤੁਹਾਡਾ ਮੁੰਡਾ ਗੁਰਨਾਨਗਰ ਹਸਪਤਾਲ ਆ ਤੇ ਢਿੱਲਾ ਜਾਦਾ ਤੇ ਤੁਸੀਂ ਇੱਥੇ ਆ ਜਾਓ ਕਿਹੜੀ ਹਸਪਤਾਲ ਦੱਸਿਆ ਗੁਰਨਾਨਕਾ ਹਸਪਤਾਲ ਅਹੀਂ ਆੜ ਕੇ ਵੇਖਿਆ ਸਨ ਬਖਾਇਆ ਕੁਛ ਨਹੀਂ ਹਣਾ ਆਨੂੰ ਆਂਦੇ ਆ ਭੀ ਪੁਲਿਸ ਵਾਂਹੀਂ ਫੋਨ ਕਰਦੇ ਕਮਰੇਆਂ ਕੋ ਲੱਭਦੇ ਫਿਰਦੇ ਆ ਮੁਰਕੇ ਜੇ ਕਿਸੇ ਕੋ ਫੋਨ ਕਰਾਇਆ ਉਹਨਾਂ ਆਖਿਆ ਪੁਲਿਸ ਵਾਲਿਆਂ ਨੇ ਫੇਰ ਫੋਨ ਕੀਤਾ ਪੁਲਿਸ ਵਾਲਾ ਆਇਆ ਉਹ ਹਨ ਮੰਨਦਾ ਐ ਇੱਧਰ ਹਸਪਤਾਲ ਆ ਮੈਂ ਕਿਹਾ ਇੱਧਰ ਕਿਹੜਾ ਹਸਪਤਾਲ ਆ ਆਂਦਾ ਜਿੱਥੇ ਡੈੱਡ ਹੋਏ ਆ ਤੇ ਜਿੱਥੇ ਆ ਜਿੱਥੇ ਆ ਹੁੰਦਿਆ ਮੈਂ ਉਸੇ ਵੇਲੇ ਮੈਂ ਬਿਲਕੁਲ ਉਹ ਤਰ੍ਹਾਂ ਹੋ ਗਈ ਮੈਂ ਖਾਂ ਪੋਸ਼ਮਾ ਤੇ ਮਰਿਆਦੇ ਹੁੰਦੇ ਆ ਤੂੰ ਇਸਨ ਵਾਕੀ ਜਿਦਾ ਜੀਦਾ ਤੇ ਤੂੰ ਇਹ ਕੀ ਕੀਤਾ ਕੀ ਨਾਮ ਕੀ ਸੀ ਤੁਹਾਡੇ ਬੇਟੇ ਦਾ ਗੁਰਦੇਤ ਸਿੰਘ ਸੀ ਕੁਵਾਰਾ ਹੀ ਵਿਆਹ ਕੁਵਾਰਾ ਸੀ ਕਿੰਨੀ ਉਮਰ ਸੀ ਉਹਦੀ ਹੋਈ 22 25 ਸਾਲ ਦੇ ਹੋਗਾ 25 ਸਾਲ ਪੰਜੇ ਨਸ਼ੇ ਨੂੰ ਸ਼ਿਕਰ ਹੁੰਦਾ ਨਹੀਂ ਨਹੀਂ ਹੁਣ ਠੀਕ ਸੀ ਬਿਲਕੁਲ ਵਧੀਆ ਦੋ ਸਾਲ ਹੋ ਗਏ ਮੰਝੇ ਦੇ ਆ ਹਾਂ ਆਪਣਾ ਨਾਮ ਮੇਰਾ ਨਰਿੰਦਰ ਕੌਰ ਹੈ ਤੇ ਮੇਰਾ ਛੋਟਾ ਦੇਵਰ ਸੀ ਤੇ ਉਹਦੀ 5-6 ਸਾਲ ਪਹਿਲਾਂ ਲੜਾਈ ਝਗੜਾ ਸੀ ਉਹਦਾ ਕੇਸ ਨਿਕਲਿਆ ਸੀ ਤੇ 1.5-2 ਸਾਲ ਹੋ ਗਏ ਮੰਜੇ ਤੇ ਪਿਆਸ ਉਹਦੀ ਲੱਤ ਟੁੱਟ ਗਈ ਉਹ ਹੀ ਐਕਸੀਡੈਂਟ ਨਾਲ ਤੇ ਬਾਦ ਵਿੱਚ ਉਹਦਾ ਕੇਸ ਨਿਕਲਿਆ ਕਿ ਨੇ ਤਰੀਕਾ ਨਹੀਂ ਭੁਗਤੀਆਂ ਪੁਲਿਸ ਵਾਲੇ ਘਰੇ ਆਏ ਆ ਤੇ ਅਸੀਂ ਕਿਹਾ ਕਿ ਜਮਾਨਤ ਲਈ ਹੋਈ ਆ ਇਸ ਕਰਕੇ ਦੇ ਸਾਰੇ ਡਾਕੂਮੈਂਟਸ ਵੀ ਉਹਦੇ ਦਿਖਾਏ ਆ ਮੈਡੀਕਲ ਵਾਲੇ ਉਹ ਵੀ ਲੈ ਗਏ ਉਹਨਾਂ ਨੇ ਉਹ ਵੀ ਗਾਇਬ ਕਰ ਦਿੱਤੇ ਆ ਫਿਰ ਇਹਨੂੰ ਘਰੋਂ ਲੈ ਕੇ ਗਏ ਕਿ ਨਾ ਖੜੋ ਜ਼ਬਰਦਸਤੀ ਲੈ ਕੇ ਗਏ ਕਿ ਆਪਣੀ ਜ਼ਿੰਮੇਵਾਰੀ ਤੇ ਖੜਾਂਗੇ ਹਰਤੇ ਸਿੰਘ ਪੁਲਿਸ ਵਾਲਾ ਹਾਂ ਹਰਤੇ ਸਿੰਘ ਪੁਲਿਸ ਵਾਲਾ ਦੋ ਨਾਲ ਹੋ ਰਏਗੇ ਸੀ ਤੇ ਬਾਅਦ ਵਿੱਚ ਉੱਥੇ ਲੈ ਗਏ ਉਹਨਾਂ ਨੇ ਗੱਲਬੁਲ ਨਹੀਂ ਕਰਾਈ ਫਿਰ ਉਹਨੂੰ ਘਰੇ ਲੈ ਕੇ ਆਏ ਉਹਦੇ ਨੱਕ ਤੇ ਵੀ ਰਗੜ ਲੱਗੀ ਹੋਈ ਸੀ ਸੱਟ ਲੱਗੀ ਹੋਈ ਸੀ ਉਹਨੇ ਇੰਨਾ ਰੋਂਦਾ ਸੀ ਕਿ ਮੈਨੂੰ ਇਹਨਾਂ ਨੇ ਮਾਰਿਆ ਹੋਇਆ ਕਿਉਂਕਿ ਮਾਰਨ ਦਾ ਉਹਨਾਂ ਦਾ ਤਾਂ ਮਤਲਬ ਹੀ ਹੈ ਕਿ ਅਗਰ ਉਹਦੇ ਤੇ ਕੋਈ ਮਤਲਬ ਨਸ਼ਾ ਫੜਿਆ ਗਿਆ ਜਾਂ ਕੋਈ ਗੱਲਬਾਤ ਹੋਈ ਹੈ ਪੀਓ ਦੇ ਵਿੱਚ ਮਾਰਨ ਦਾ ਕੋਈ ਮਤਲਬ ਨਹੀਂ ਹੁੰਦਾ ਪੀਓ ਸਟਾਫ ਲੈ ਕੇ ਗਿਆ ਹਾਂਜੀ ਪੀਓ ਸਟਾਫ ਲੈ ਕੇ ਗਿਆ ਜੇਲ ਦਾ ਕਿ ਕਿੰਨੇ ਦਿਨਾਂ ਦਾ ਜੇਲ ਦਾ ਕਿ ਠਾਣੇ ਡੈਡੀ ਗਏ ਆ ਤੇ ਉਹ ਕਹਿੰਦੇ ਆ ਕਿ ਇਹਦਾ ਇੱਥੇ ਨਿਬੜ ਜਾਣਾ ਵਾ ਉਹਦੇ ਡਾਕੂਮੈਂਟਸ ਦਿਖਾਓ ਮੈਡੀਕਲ ਦੇ ਬਾਅਦ ਵਿੱਚ ਨਾਲ ਉਹਨੇ ਸਾਨੂੰ ਤਨ ਆਸਾਂ ਨੂੰ ਪਤਾ ਕਿ ਉਹਨੂੰ ਜੇਲੇ ਲੈ ਗਏ ਆ ਮੁੰਡੇ ਦਾ ਤਿੰਨ ਚਾਰ ਦਿਨ ਬਾਅਦ ਫੋਨ ਆਇਆ ਕਿ ਮੈਨੂੰ ਜੇਲੇ ਭੇਜ ਦਿੱਤਾ ਹੋਇਆ ਵਾ ਤੇ ਮੈਨੂੰ ਬਹੁਤ ਇਹਨਾਂ ਨੇ ਮਾਰਿਆ ਵਾ ਤੇ ਮੈਨੂੰ ਮਿਲ ਕੇ ਜਾਓ ਚੰਗਾ ਭਲਾ ਦੋ ਦਿਨ ਪਹਿਲਾਂ ਵੀ ਉਹਦੀ ਕਾਲ ਆਈ ਆ ਭਾਜੀ ਤੇ ਅੱਜ ਸਵੇਰੇ ਪੁਲਿਸ ਵਾਲੇ ਦਾ ਫੋਨ ਆਇਆ ਕਿ ਟਾਡਾ ਮੁੰਡਾ ਸੀਰੀਅਸ ਹੈ ਤੇ ਹਸਪੀਟਲ ਆਓ ਮੰਮੀ ਡੈਡੀ ਆਏ ਰੋਟੀ ਲੈ ਕੇ ਤੇ ਆਂਦਿਆ ਪੁਲਸ ਵਾਲੇ ਵੀ ਨਹੀਂ ਮੱਥੇ ਲੱਗੇ ਗਾਇਬ ਹੋ ਗਿਆ ਤੇ ਕਿਸੇ ਕੋ ਪੁੱਛਿਆ ਤਾਂ ਕਹਿੰਦੇ ਟਾਡਾ ਮੁੰਡਾ ਉੱਥੇ ਪਾਇਆ ਪਾਸ ਪੋਸਮਾਰਟ ਪੋਸਮਾਰਟੰਦੇ ਉੱਥੇ ਹੈਗਾ ਹਸਪੀਟਲ ਪਤਾ ਲੱਗਾ ਕਿਵੇਂ ਮੌਤ ਹੋਈ ਨਹੀਂ ਭਾਜੀ ਅਜੇ ਤੱਕ ਸਾਨੂੰ ਉਹ ਨਹੀਂ ਮਿਲਾਇਆ ਨਹੀਂ ਅਜੇ ਤੱਕ ਨਹੀਂ ਉਹਨਾਂ ਨੇ ਦਿਖਾਇਆ ਹੋਇਆ ਕੀ ਸ਼ੱਕ ਕੀ ਲੱਗਦਾ ਤੁਹਾਨੂੰ ਸਾਨੂੰ ਇਹ ਹੈ ਕਿ ਜੇਲ੍ਹ ਦੇ ਵਿੱਚ ਹੀਰਾ ਫੇਰੀ ਨਾ ਮਰਵਾ ਦਿੱਤਾ ਗਿਆ ਸਾਨੂੰ ਇਨਸਾਫ ਚਾਹੀਦਾ ਬਸ ਇਨਸਾਫ ਹੋ ਜਾਏਗਾ ਇਨਕੁਆਰੀ ਹੋਣੀ ਚਾਹੀਦੀ ਇਨਕੁਆਰੀ ਪੂਰੀ ਹੋਣੀ ਚਾਹੀਦੀ ਹੈ ਸੀਆਈਡੀ ਦਾ ਪੂਰਾ ਸਟਾਫ ਵਧੀਆ ਲਾ ਕੇ ਤੋਂ ਦੀ ਇਨਕੁਆਰੀ ਕੀਤੀ ਜਾਵੇ ਕਿ ਮੁੰਡੇ ਦੀ ਮੌਤ ਕਿੱਦਾਂ ਹੋਈ ਹੈ ਠੀਕ ਹੈ ਠੀਕ ਹੈ